ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਐਸੀ ਹੈਵਾਨੀਅਤ ਪਤਨੀ ਦੀ ਗੱਲ, ਜੋ ਕਿ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ। ਉਸਨੇ ਆਪਣੇ ਘਰ ਵਾਲੇ ਦੇ 15 ਟੁਕੜੇ ਕਰਕੇ ਕਿਵੇਂ ਉਸ ਨੂੰ ਡਰਮ ਵਿੱਚ ਪਾਇਆ, ਕਿਵੇਂ ਉਸ ਨੂੰ ਡਰਮ ਵਿੱਚ ਪਾ ਕੇ ਸੀਮੈਂਟ ਦੇ ਨਾਲ ਨੱਪ ਦਿੱਤਾ। ਇਹਦਾ ਆਪਾਂ ਕੁੜੀ ਦਾ ਨਾਮ ਮੁਸਕਾਨ ਹੈ ਜੀ, ਅਤੇ ਉਹ ਉਸ ਨੂੰ ਆਪਣੇ ਘਰ ਵਾਲੇ ਨਾਲ ਮਤਲਬ ਕਿ ਉਸਦੀ ਇੰਨੀ ਨਹੀਂ ਬਣਦੀ ਸੀ। ਵਿਆਹ ਤੋਂ ਬਾਅਦ ਵੀ ਉਸ ਨੇ ਜਿਹੜੀ ਆਪਣੀ ਸਹੁਰਾ ਫੈਮਿਲੀ ਦੇ ਨਾਲ ਆਪਣੇ ਘਰ ਵਾਲੇ ਨੂੰ ਅਲੱਗ ਕਰਵਾ ਦਿੱਤਾ ਸੀ। ਉਸਨੇ ਸਹੁਰਾ ਫੈਮਿਲੀ ਦੇ ਨਾਲ ਬੋਲਚਾਲ ਰੱਖਣੀ ਬੰਦ ਕਰ ਦਿੱਤੀ ਸੀ। ਉਸ ਤੋਂ ਬਾਅਦ ਅਲੱਗ ਰਹਿਣ ਤੋਂ ਬਾਅਦ ਉਸ ਦਾ ਘਰ ਵਾਲਾ ਲੰਡਨ ਚਲਾ ਗਿਆ। ਲੰਡਨ ਜਾ ਕੇ ਜਿਹੜੀ ਕੁੜੀ ਸੀ, ਉਹ ਉਸ ਜਿਹੜਾ ਸਕੂਲ ਦੇ ਵਿੱਚ ਨਾਲ ਹੀ ਇੱਕ ਮੁੰਡਾ ਪੜ੍ਹ ਰਿਹਾ ਸੀਗਾ, ਉਸ ਦੇ ਨਾਲ ਸੋਸ਼ਲ ਮੀਡੀਆ 'ਤੇ ਅਟੈਚ ਹੋ ਗਏ। ਅਟੈਚ ਹੋਣ ਤੋਂ ਬਾਅਦ ਉਹ ਮਤਲਬ ਕਿ ਗੱਲ ਉਹਨਾਂ ਦੀ ਵੱਧਦੀ ਗਈ। ਬਾਅਦ ਵਿੱਚ ਇਹੀ ਗੱਲ ਉਸ ਦੇ ਘਰ ਵਾਲੇ ਨੂੰ ਪਤਾ ਲੱਗੀ ਅਤੇ ਉਸ ਦੇ ਘਰ ਵਾਲੇ ਨੇ ਉਹਨਾਂ ਦੀ ਗੱਲ ਕਰਨੀ ਬੰਦ ਕਰਵਾ ਦਿੱਤੀ। ਪਰ ਉਸ ਦੇ ਘਰ ਵਾਲੇ ਨੂੰ ਇਹ ਵੀ ਪਤਾ ਸੀ ਵੀ ਕਿ ਇਸ ਨੇ ਗੱਲ ਕਰਨੀ ਨਹੀਂ ਬੰਦ ਕੀਤੀ। ਉਸ ਦੀ ਖੁਦ ਹੀ ਮਾਂ ਦੇ ਬਿਆਨ ਆਇਆ ਕਿ ਉਸ ਦੇ ਘਰ ਵਾਲੇ ਨੂੰ ਇਹ ਸਾਰਾ ਕੁਛ ਪਤਾ ਸੀ ਕਿ ਉਸਨੇ ਬਲੋਕ ਵੀ ਕਰਵਾਇਆ ਸੀ, ਪਰ ਉਸਨੇ ਬਲੋਕ ਨਹੀਂ ਸਹੀ ਕੀਤਾ। ਫਿਰ ਉਸ ਨੇ ਗੱਲ ਵੱਧਦੀ ਗਈ, ਵੱਧਦੀ ਗਈ। ਬਾਅਦ ਵਿੱਚ ਜਦੋਂ ਉਸਦੇ ਘਰ ਵਾਲਾ ਲੰਡਨ ਤੋਂ ਵਾਪਿਸ ਆਇਆ, ਵਾਪਿਸ ਆ ਕੇ ਉਸਨੇ ਇਸ 'ਤੇ ਨਿਗਰਾਨੀ ਰੱਖਣੀ ਸ਼ੁਰੂ ਕਰ ਦਿੱਤੀ। ਪਰ ਉਸ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੇਰੀ ਹੀ ਘਰਵਾਲੀ ਮੇਰੀ ਪਲੈਨਿੰਗ, ਮੈਨੂੰ ਮਾਰਨ ਦੀ ਪਲੈਨਿੰਗ ਕਰ ਰਹੀ ਹੈ। ਇਹ ਪਲੈਨਿੰਗ 25 ਫਰਵਰੀ ਤੋਂ ਚੱਲ ਰਹੀ ਸੀ, 25 ਫਰਵਰੀ ਤੋਂ ਚੱਲ ਰਹੀ ਸੀ ਇਹ ਪਲੈਨਿੰਗ। ਅਤੇ ਫਿਰ ਉਸਨੇ, ਉਸਦੀ ਘਰਵਾਲੀ ਨੇ ਡਾਕਟਰ ਤੋਂ ਪਰਚੀ ਲਿਖਵਾ ਕੇ ਵੀ ਮੇਰੇ ਕੋਈ ਫੈਮਿਲੀ ਦੇ ਵਿੱਚ ਇੱਦਾਂ ਵਾ, ਉਸਨੂੰ ਨੀਂਦ ਨਹੀਂ ਆਉਂਦੀ, ਨਸ਼ੀਲੀਆਂ ਗੋਲੀਆਂ ਲੈ ਲਈਆਂ ਉਸਨੇ ਪਰਚੀ ਲਿਖਵਾ ਕੇ ਉਸਨੂੰ ਮਾਰਨ ਦੀ ਕੋਸ਼ਿਸ਼ ਕਰਨ ਲਈ। ਫਿਰ ਉਸਦੇ ਘਰ ਵਾਲਾ 3 ਮਾਰਚ ਨੂੰ ਆਪਣੀ ਮਾਂ ਦੇ ਘਰੋਂ ਆਇਆ। ਮਾਂ ਦੇ ਘਰੋਂ ਆ ਕੇ ਲੌਕੀ ਦੀ ਸਬਜ਼ੀ ਲੈ ਕੇ ਆਇਆ। ਸਬਜ਼ੀ ਲੈ ਕੇ ਆਇਆ ਅਤੇ ਜਦੋਂ ਉਸਨੇ ਲੌਕੀ ਸਬਜ਼ੀ ਗਰਮ ਕਰਨ ਲਈ ਕਿਹਾ ਤਾਂ ਉਸਨੇ ਰੋਟੀ ਦੇ ਵਿੱਚ ਹੀ ਉਸਨੂੰ ਸਬਜ਼ੀ ਦੇ ਵਿੱਚ ਹੀ ਜਿਹੜੀਆਂ ਜ਼ਹਿਰੀਲੀਆਂ ਗੋਲੀਆਂ ਲੈ ਕੇ ਆਈ ਸੀ, ਨੀਂਦ ਦੀਆਂ ਗੋਲੀਆਂ, ਉਸ ਨੂੰ ਪਾ ਦਿੱਤੀਆਂ। ਬਾਅਦ ਵਿੱਚ ਉਸ ਨੂੰ ਪਾ ਕੇ ਗੋਲੀਆਂ ਨੂੰ ਅਤੇ ਉਸਨੇ ਜਿਹੜਾ ਉਸਦਾ ਪ੍ਰੇਮੀ ਸੀ, ਉਸ ਨੂੰ ਘਰੇ ਬੁਲਾ ਲਿਆ ਅਤੇ ਉਹਨਾਂ ਦੋਨਾਂ ਨੇ ਬਾਥਰੂਮ ਦੇ ਵਿੱਚ ਲਿਜਾ ਕੇ ਘਰ ਵਾਲੇ ਦੀ ਗਰਦਨ ਕੱਟ ਦਿੱਤੀ, ਉਸਦੇ ਹੱਥ ਕੱਟ ਦਿੱਤੇ ਅਤੇ ਉਸਦੇ ਪੈਰ ਕੱਟ ਦਿੱਤੇ, ਉਸ ਨੂੰ ਟੁਕੜੇ ਟੁਕੜੇ ਕਰ ਦਿੱਤੇ। ਫਿਰ ਉਹਨਾਂ ਨੂੰ ਇਹ ਲਾਸ਼ ਨੂੰ ਟੁਕੜਿਆਂ ਨੂੰ ਰੱਖਣ ਲਈ ਕੁਛ ਨਾ ਲੱਭਿਆ। ਫਿਰ ਉਸਨੇ ਦੋ ਹਿੱਸਿਆਂ ਬੈਗ ਵਿੱਚ ਉਸਨੂੰ ਲਾਸ਼ ਨੂੰ ਪਾਇਆ, ਟੁਕੜਿਆਂ ਨੂੰ ਦੋ ਹਿੱਸਿਆਂ ਵਿੱਚ ਕੀਤਾ। ਇੱਕ ਟੁਕੜਾ ਉਸਦੇ ਘਰੇ ਰਹਿ ਗਿਆ ਅਤੇ ਦੂਸਰਾ ਉਸਦਾ ਪ੍ਰੇਮੀ ਇੱਕ ਟੁਕੜੇ ਨੂੰ ਨਾਲ ਘਰੇ ਹੀ ਆਪਣੇ ਨਾਲ ਲੈ ਗਿਆ। ਬਾਅਦ ਵਿੱਚ ਉਹ ਦੂਸਰੇ ਟੁਕੜੇ ਨੂੰ ਵੀ ਆਪਣੇ ਪ੍ਰੇਮੀ ਦੇ ਘਰੇ ਹੀ ਲੈ ਗਈ। ਬਾਅਦ ਵਿੱਚ ਉਹਨਾਂ ਨੂੰ ਲਾਸ਼ ਟਿਕਾਣੇ ਲਾਉਣ ਲਈ ਕੁਛ ਵੀ ਨਾ ਮਿਲਿਆ ਕਿ ਲਾਸ਼ ਨੂੰ ਕਿਵੇਂ ਟਿਕਾਣੇ ਲਗਾਈਏ। ਉਹਨਾਂ ਨੇ ਬੈਗਾਂ ਦੇ ਵਿੱਚ ਵੀ ਬੰਦ ਕੀਤਾ, ਪਰ ਨਹੀਂ ਹੋਇਆ। ਬਾਅਦ ਵਿੱਚ ਉਹਨਾਂ ਨੇ ਉਸ ਦਾ ਪ੍ਰੇਮੀ ਇੱਕ ਡਰਮ ਲੈ ਕੇ ਆਇਆ। ਉਹਨਾਂ ਨੇ ਉਸ ਨੂੰ ਡਰਮ ਦੇ ਵਿੱਚ ਪਾ ਕੇ, ਟੁਕੜਿਆਂ ਨੂੰ ਡਰਮ ਦੇ ਵਿੱਚ ਪਾ ਕੇ ਉੱਪਰੋਂ ਉਹਦੀ ਸੀਮੈਂਟ ਪੱਕਾ ਕਰ ਦਿੱਤਾ। ਸੀਮੈਂਟ ਪਾ ਕੇ ਉਸ ਨੂੰ ਉਸ ਦੇ ਵਿੱਚ ਹੀ ਬੰਦ ਕਰ ਦਿੱਤਾ। ਇੱਦਾਂ ਦੀ ਦਰਿੰਦਗੀ ਪਤਾ ਨਹੀਂ ਭਗਵਾਨ ਕਿਸੇ ਨੂੰ ਨਾ ਦੇਵੇ। ਇੰਨਾ ਸ਼ਰਮਨਾਕ ਕਾਰਾ ਕੀਤਾ, ਵਿਚਾਰੇ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪਏ। ਹੁਣ ਬਾਅਦ ਵਿੱਚ ਜਦੋਂ ਇਹ ਕਾਰਵਾਈ ਕੀਤੀ ਗਈ ਤਾਂ ਪੁਲਿਸ ਨੂੰ ਇਹ ਸਾਰੇ ਮਾਮਲੇ ਦੀ ਜਾਂਚ ਪਤਾ ਲੱਗੀ, ਪੁਲਿਸ ਨੇ ਕੀਤੀ ਤਾਂ ਉਸ ਦੇ ਪ੍ਰੇਮੀ ਅਤੇ ਮੁਸਕਾਨ ਨੂੰ ਅਰੈਸਟ ਕਰ ਲਿਆ ਗਿਆ ਵਾ। ਉਹ ਹੁਣ ਬਹੁਤ ਸਾਰੀ ਖਬਰ ਉੱਡ ਰਹੀ ਹੈ ਕਿ ਉਹ ਮਤਲਬ ਕਿ ਬੱਚੇ ਦੀ ਮਾਂ ਵੀ ਬਣਨ ਵਾਲੀ ਆ, ਪਰ ਉਸ ਨੂੰ ਉਸਦੇ ਮੁੰਡੇ ਦੀ ਪਤੀ ਦੀ ਫੈਮਿਲੀ ਕਰ ਰਹੀ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਬਹੁਤ ਹੀ ਜਲਦੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਦਿੱਤੀ ਜਾਊਗੀ। ਇਹਨਾਂ ਦੇ ਗੁਨਾਹ ਵਾ ਜਿਹੜੇ ਹੁਣ ਸਾਹਮਣੇ ਆ ਗਏ, ਇੱਕ ਇੱਕ ਕਰਕੇ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਵਾ। ਜਦੋਂ ਪੋਸਟਮਾਰਟਮ ਲਈ ਲਾਸ਼ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲਾਸ਼ ਵਿੱਚੋਂ ਨਹੀਂ ਨਿਕਲੀ, ਡਰੰਮ ਦੇ ਵਿੱਚੋਂ। ਫਿਰ ਉਸੇ ਹੀ ਲਾਸ਼ ਨੂੰ ਪੋਸਟਮਾਰਟਮ ਕਰਨ ਲਈ ਉਹ ਡਰੰਮ ਨੂੰ ਹੀ ਪੋਸਟਮਾਰਟਮ ਕਰਨ ਲਈ ਭੇਜਿਆ ਗਿਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਆਪਾਂ ਇਹੀ ਨੈਕਸਟ ਵੀਡੀਓ ਲੈ ਕੇ ਆਵਾਂਗੇ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।